ਮੁੰਡਿਆ ਰਾਜੀ ਰਹਿ ਜਾ, ਜੁੱਸੇ ਤੇਰੀ ਖਾਤਰ ਪਾਉਣੀ ਆਂ। ਮੁੰਡਿਆ ਰਾਜੀ ਰਹਿ ਜਾ, ਜੁੱਸੇ ਤੇਰੀ ਖਾਤਰ ਪਾਉਣੀ ਆਂ।
ਅੱਜ ਮਿੱਤਰੋ ਰੰਗੀਆਂ ਦੇ ਵਿੱਚ ਤੀਆਂ ਦਾ ਮੇਲਾ ਮਨਾਇਆ ਜਾ ਰਿਹਾ, ਆਪਾਂ ਵੀ ਪਹੁੰਚੇ ਹਾਂ। ਆਜੋ ਕੇਰਾਂ ਤੁਹਾਨੂੰ ਦੱਸਦੇ ਹਾਂ ਵੀ ਸਾਡੇ ਪਿੰਡਾਂ ਦੇ ਵਿੱਚ ਕਿਵੇਂ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਮੇਰਾ ਗੁਆਂਢੀ ਪਿੰਡ ਹੈ ਰੰਗੀਆਂ, ਮੇਰੇ ਪਿੰਡ ਤੋਂ 3 ਕਿਲੋਮੀਟਰ ਦੀ ਵਾਟ ਤੇ ਆ ਸੱਜਣੋ। ਤੇ ਤੁਹਾਨੂੰ ਦੱਸਦੇ ਹਾਂ ਵੀ ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਧੀਆਂ ਕਿਸ ਤਰ੍ਹਾਂ ਬੋਲੀਆਂ ਪਾਉਂਦੀਆਂ ਨੇ, ਕਿਵੇਂ ਪੀਂਘਾਂ ਝੂਟਦੀਆਂ ਨੇ। ਆਜੋ ਕੇਰਾਂ ਤੁਹਾਨੂੰ ਫੁੱਲ ਡਿਟੇਲ ਦੇ ਵਿੱਚ ਦਿਖਾਉਣੇ ਆ।
ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ, ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ, ਘਰ ਸਹੁਰਿਆਂ ਦੇ, ਤੈਨੂੰ ਵੀਰ ਨਾ ਉਡੀਕਾਂ ਵੇ, ਘਰ ਸਹੁਰਿਆਂ ਦੇ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਅਖਾੜਾ ਖੁੱਲ੍ਹਾ ਕਰ ਲਓ ਥੋੜ੍ਹਾ ਜਿਹਾ।
ਮਾਏ ਨੀ ਮਾਏ ਗਿੱਟੀ ਕਰਾ ਦੇ, ਹੇਠ ਲਵਾ ਦੇ, ਕੁੜੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਡਣ ਦੇ, ਸੱਸਾਂ ਨਨਾਣਾਂ ਬੁਰੀਆਂ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ,
ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਪੂਜਣ ਦਾ ਜੱਟ ਲੈ ਜਾਊਗਾ, ਕੋਈ ਪੂਜਣ ਦਾ ਜੱਟ ਲੈ ਜਾਊਗਾ।
ਵੇ ਗਲੀ ਕਿਉਂ ਖੜਦੀ ਵੀਰ ਨਾ ਕਿਉਂ ਖੜਦਾ
ਰੋਟੀ ਮੱਕੀ ਦੀ ਤਰੂੰਗੀ ਉੱਤੇ ਸਾਗ ਬਾਬਲਾ, ਰੋਟੀ ਮੱਕੀ ਦੀ ਤਰੂੰਗੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਫੱਟੇ ਨਾਲ ਫੱਟਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆਂ ਧੀਆਂ ਨੂੰ ਸਹੁਰੇ ਤੋਰ ਕੇ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਹਨੇ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਹਨੇ ਪੁੱਤਾਂ ਵਾਂਗੂ ਪਾਲੀਆਂ। ਅੱਗੇ ਤਾਂ ਭੈਣ ਭਾਈ ਲੜ ਆਉਂਦੇ, ਹੁਣ ਕਿਉਂ ਆਉਂਦੇ ਨਾਰੀ ਨੀ ਮੁਖ ਮੋੜ ਗਏ। ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ, ਭੈਣਾਂ ਨਾਲੋਂ ਭਾਈ ਨੀ ਮੁਖ ਮੋੜ ਗਏ। ਭੈਣਾਂ ਨੂੰ ਭਾਈ ਨੀ ਮਿਲਦੇ, ਕਦੇ ਵਿਛੜੀ ਨਾ ਮਿਲਦੀ ਹਵੇਲੀ ਸਾਨੂੰ ਪਾਈ ਨਿੱਤ ਮਿਲਦੇ, ਕਦੇ ਵਿਛੜੀ ਨਾ ਮਿਲਦੀ ਸਹੇਲੀ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ, ਮਹਿੰਦੀ ਬਾਗ ਵਿੱਚ ਰਹਿੰਦੀ ਬਈ ਕੋਟ ਕੋਟ ਕੇ, ਕੋਟ ਕੋਟ ਕੇ ਹੱਥਾਂ ਤੇ ਲਾਉਂਦੀ, ਪਾਪੜ ਬਣ ਬਣ ਲੈਂਦੀ, ਬੋਲ ਸ਼ਰੀਕਾਂ ਦੇ, ਮੈਂ ਨਾ ਬੋਲਦਾ ਸਹਿੰਦੀ, ਬੋਲ ਸ਼ਰੀਕਾਂ ਦੇ, ਮੈਂ ਨਾ ਬੋਲਦਾ ਸਹਿੰਦੀ, ਬੋਲ ਸ਼ਰੀਕਾਂ ਦੇ। ਲੋਕੀ ਤਾਂ ਕਹਿੰਦੇ ਮੀਂਹ ਪੈਂਦਾ ਹੋ ਗਿਆ ਗਾੜਾ ਗਾੜਾ, ਵਿੱਚ ਮੇਰਾ ਵੀਰ ਖੜਾ ਚਿੱਟੇ ਚਾਦਰੇ ਵਾਲਾ, ਵਿੱਚ ਮੇਰਾ ਵੀਰ ਖੜਾ ਚਿੱਟੇ ਚਾਦਰੇ ਵਾਲਾ। ਰਾਇਆ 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 ਰਾਜੇ ਨਾਲ ਬਣ ਕੇ ਫੇਰ ਨੂੰ ਆਇਆ, ਫੇਰ ਨਾ ਖਾਦਾ, ਫਿਰ ਜੁੜਿਆ ਜੁੜਾਇਆ ਆਇਆ, ਖਿੜਕੀ ਫੁੱਲ ਵਾਂਗੂ ਵੀਰ ਬੁਲਾਰਾ ਗਿਆ, ਖਿੜਕੀ ਫੁੱਲ ਵਾਂਗੂ।
ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਦੁੱਸੇ ਤੇਰੀ ਮਾਤਰ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਦੁੱਸੇ ਤੇਰੀ ਮਾਤਰ ਪਾਉਣੀ ਆ।
ਹੋਰ ਪਾ ਦੇ ਕੰਚ ਦੇ ਗਲਾਸ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਆਰੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਵਾਰੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਵਾਰੀਆਂ। ਮੈਂ ਗਈ ਸੀ ਮੇਲੇ ਢੁੱਡੂ ਮਾਰੇ ਮਾਰੇ ਆ ਗਿਆ, ਮੈਂ ਥਾਪੀਆਂ ਢਿੱਲਾ ਢੁੱਡੂ ਦੋ ਲੱਭੇ ਖਾ ਗਿਆ। ਨੀ ਫੇਰ ਕੀ ਹੋਇਆ? ਸੋਨਾ ਦੀ ਸੀ ਆਰੇ ਦਿਆ ਨੀ, ਲੋ ਲੱਭਾ ਉਹਦੇ ਸੰਗ, ਆਰੇ ਦਿਆ ਨੀ, ਲੋ ਲੱਭਾ ਉਹਦੇ ਸੰਗ।
ਤਾਰੋ, ਤਾਰੋ, ਤਾਰੋ। ਬਸ ਕਰ। ਤਾਰੋ ਵਾਲੀ ਪਾ ਦੇ। ਇੱਕ ਹੋਰ ਪਾ ਲਓ।
ਹੋਰ ਪਾਉਣੀ ਕਿਤੇ ਰੀਲ ਬਣਾ ਦਈਏ।
ਤਾਰੋ ਸਾਡੀ ਤਾਂ।
ਆਪਣੀ ਤਾਰੋ ਹੈ ਨਾ, ਆਪਣੀ ਤਾਰੋ, ਉਹ ਆਪਦੀ ਤੁਰੀ ਨੂੰ ਬਾਜ਼ਾਰ ਲੈ ਕੇ ਗਈ। ਹਲਵਾਈ ਦੀ ਦੁਕਾਨ ਤੇ ਚੇਤੀ ਅਰੀ ਤਾਂ ਲੱਗ ਪਈ। ਕਹਿੰਦੀ, ਬੀਬੀ, ਮੈਂ ਲੱਡੂ ਖਾਣਾ ਹੈ। ਬੀਬੀ ਕਹਿੰਦੀ, ਲੱਡੂ ਨਹੀਂ ਖਾਣ ਦੀ ਚੀਜ਼ ਹੁੰਦੀ ਹੈ, ਰਸਗੁੱਲਾ ਖਾ ਲੈ, ਬਰਫੀ ਖਾ ਲੈ, ਜਲੇਬੀ ਖਾ ਲੈ। ਤੁਰੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਨੇ ਉੱਧਰ ਨੂੰ ਝਾਤਿਆ, ਤਾਰੋ ਨੇ ਲੱਡੂ ਜਾ ਕੇ ਆਪਦੀ ਤੁਰੀ ਨੂੰ ਦੇਤਾ। ਭਾਈ ਵੀ ਬਹੁਤ ਛੜਾ ਸੀ। ਭਾਈ ਨੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ।
ਬਹੁਤ ਘੈਂਟ।
ਵੀਡੀਓ ਖੁੱਲਾ ਕਰ ਲਓ।
ਭੈਣੇ, ਮੇਰੀ ਮਰ ਗਈ ਸੱਸ। ਮੇਰੇ ਘਰ ਵਾਲਾ ਕਹਿੰਦਾ ਵੀ ਮੇਰੀ ਕਿਤੇ ਬੇਇੱਜ਼ਤੀ ਨਾ ਕਰਾ ਦੀਂ, ਵੀ ਪੂਰਾ ਖੁੱਲ੍ਹ ਕੇ ਰੋਈਂ। ਮੈਂ ਕਿਹਾ ਵੀ ਤੂੰ ਜਮਾ ਹੀ ਬੇਫਿਕਰ ਰਹਿ, ਮੈਂ ਕਿਹਾ ਜਮਾ ਹੀ ਨਹੀਂ ਤੇਰੀ ਬੇਇੱਜ਼ਤੀ ਹੋਣ ਦਿੰਦੀ। ਭੈਣੇ, ਮੇਰੀ ਸੱਸ ਜਦੋਂ ਪੈ ਗਈ ਮੰਜੇ ਤੇ, ਭੈਣੇ ਮੈਂ ਕਿਹਾ, ਬੀਬੀ ਕਿੱਕਣ ਜੁੜ ਗਈ ਮੰਜੇ ਦੇ ਨਾਲ, ਮੰਜਾ ਤੇਰਾ ਕੀ ਲੱਗਦਾ? ਬੀਬੀ ਕਿੱਕਣ ਜੁੜ ਗਈ ਮੰਜੇ ਦੇ ਨਾਲ, ਮੰਜਾ ਤੇਰਾ ਕੀ ਲੱਗਦਾ? ਫੇਰ ਕੀ ਹੋਇਆ ਭੈਣੇ, ਬਾਂਹ ਫੜੀ, ਮੈਨੂੰ ਤਾਂ ਅੰਦਰ ਕੁੱਟਣ ਲੱਗ ਗਿਆ। ਭੈਣੇ, ਬੜੀ ਕੁੱਟ ਪਈ। ਮੈਨੂੰ ਕਹਿੰਦਾ ਕੰਜਰ ਦੀ ਮੇਰਾ ਜਲੂਸ ਹੀ ਕੱਢਦਾ। ਰਾਤੀ ਗੈਂਗੜ ਗੈਂਗੜ ਹੋਈ ਨੀ ਰਾਤੀ ਗੈਂਗੜ, ਮੈਂ ਬੜਾ ਰੋਈ ਨੀ ਰਾਤੀ ਗੈਂਗੜ ਗੈਂਗੜ ਹੋਈ ਨੀ ਰਾਤੀ ਗੈਂਗੜ ਗੈਂਗੜ ਹੋਈ ਨੀ ਰਾਤੀ। ਭੈਣੇ, ਮੈਨੂੰ ਕਹਿੰਦਾ ਵੀ ਹੁਣ ਮੇਰੀ ਬੇਇੱਜ਼ਤੀ ਨਾ ਹੋਣ ਦੇਈਂ। ਮੈਂ ਕਿਹਾ ਤੂੰ ਜਮਾ ਹੀ ਬੇਫਿਕਰ ਰਹਿ, ਵੀ ਹੁਣ ਤਾਂ ਮੈਂ ਪੂਰਾ ਰੋਊਂ। ਭੈਣੇ, ਮੈਂ ਕਿਹਾ ਇੱਧਰ ਸਾਡੇ ਕਿਕਣਾ ਨੀ ਕਿਨੇ ਡੋਲਿਆ ਪਾਣੀ ਬਾਪੂ ਦੀ ਬੇਬੇ ਨਾਗਣੀ ਨੀ ਉਹਨੇ ਡੋਲਿਆ ਪਾਣੀ। ਫੇਰ ਭੈਣੇ ਕੀ ਹੋਇਆ? ਭੈਣੇ ਫੇਰ ਕੀ ਹੋਇਆ? ਮੈਨੂੰ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ। ਭੈਣੇ ਫੇਰ ਤਮਾਸ਼ਾ ਕਰ ਚੱਕ ਲੈ। ਭੈਣੇ ਜਦੋਂ ਲੈ ਕੇ ਤੁਰੇ, ਮੈਂ ਕਿਹਾ ਬੀਬੀ ਸਾਡੀ ਪੀੜ੍ਹੀ ਦਾ ਬਾਵਾ, ਸਾਡਾ ਭੈਣਾਂ ਦਾ ਬਾਵਾ ਵੇ ਵਾਲੇ ਲੈ ਨੀ ਚੱਲੇ। ਬੀਬੀ ਸਾਡੀ ਪੀੜ੍ਹੀ ਦਾ ਬਾਵਾ, ਸਾਡਾ ਵੇਲਾ ਬਾਵਾ ਵੇ ਵਾਲੇ ਲੈ ਨੀ ਚੱਲੇ। ਮੈਨੂੰ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ। ਭੈਣੇ ਫੇਰ ਆਈਆਂ ਜਦੋਂ ਕਹਿੰਦਾ ਵੀ ਹੁਣ ਨਾ ਬੇਇੱਜ਼ਤੀ ਕਰਾ ਦੀਂ ਮੇਰੀ, ਬਹੁਤ ਗਾਲਾਂ ਦਿੰਦੇ ਨੇ ਲੋਕ ਵੀ ਤੇਰੀ ਬੀਬੀ। ਤੁਸੀਂ ਆਪਣੀ ਬੇਫਿਕਰ ਰਹੇ ਵੀ ਪੂਰਾ ਫੁੱਲ ਰੋਊਂਗੀ। ਭੈਣੇ ਫੇਰ ਜਦੋਂ ਦਾਗ ਲਾਉਣ ਲੱਗੇ, ਮੈਂ ਕਿਹਾ ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਮੈਨੂੰ ਬੜਾ ਕੁੱਟਿਆ ਨੀ ਮੈਂ ਬੜਾ ਰੋਈ ਨੀ ਰਾਤੀ ਤੈਂਗੜ ਤੈਂਗੜ ਹੋਈ ਨੀ ਰਾਤੀ ਤੈਂਗੜ
ਮੈਂ ਇਕੱਠਾ ਕਰੀ ਜਾਂਦਾ।
ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਨੱਚੀਏ, ਨੱਚੀਏ, ਆ ਨੱਚੀਏ।
ਲੱਗੀਆਂ ਪੀਂਘਾਂ ਝੂਟਦੀ ਨੂੰ, ਨਜ਼ਰਾਂ ਮੈਨੂੰ ਲੱਗੀਆਂ ਪੀਂਘਾਂ ਝੂਟਦੀ ਨੂੰ, ਨਜ਼ਰਾਂ ਮੈਨੂੰ ਲੱਗੀਆਂ ਪੀਂਘਾਂ ਝੂਟਦੀ ਨੂੰ, ਨਜ਼ਰਾਂ ਮੈਨੂੰ ਲੱਗੀਆਂ ਪੀਂਘਾਂ ਝੂਟਦੀ ਨੂੰ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਂਦਾ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਂਦਾ ਬੜਾ ਪਸੀਨਾ। ਹਾਏ ਹਾਏ ਗਰਮੀ ਦਾ ਜ਼ੋਰ ਹੈ, ਵੇ ਤੂੰ ਛੱਡ ਪੱਖੀਆਂ ਵੇ ਮੈਨੂੰ ਏਸੀ ਦੀ ਲੋੜ ਆ। ਛੱਡ ਪੱਖੀਆਂ ਵੇ ਮੈਨੂੰ ਏਸੀ
ਦੀ ਲੋੜ। ਘੈਂਟ।
ਹੈਲੋ, ਹੈਲੋ, ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੋ, ਬੇਨਤੀ ਆ ਵੀ ਤੀਆਂ ਦੀ ਵਿਦਾਇਗੀ ਆਪਾਂ ਸੋਮਵਾਰ ਨੂੰ ਕਰਨੀ ਆ, 18 ਤਰੀਕ ਨੂੰ। ਆਇਆ ਕਰਿਓ ਐਵੇਂ ਵੱਧ ਚੜ੍ਹ ਕੇ।
ਹੂੰ।
ਵੀਰਾਂ ਨਾਲੋਂ ਡੇਲੇ ਨੀ ਸਮਾਲ ਗੋਰੀਏ, ਨਾਗ ਚੁੰਨੀ ਉੱਤੇ ਡੇਲੇ ਸਮਾਲ ਗੋਰੀਏ, ਨਾਗ ਚੁੰਨੀ ਉੱਤੇ। ਨੀ ਖੜਾ ਜਾ ਸੇਲਣੇ, ਸਬੱਬੀ ਹੋ ਗਏ ਮੇਲੇ, ਨੀ ਖੜਾ ਜਾ ਗੋਰੀਏ, ਸਬੱਬੀ ਹੋ ਗਏ ਮੇਲੇ ਨੀ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਮੇਰਾ ਦਿਲ ਫੜ ਕੇ। ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ।
ਵਗਦੀ ਨਦੀ ਦੇ ਵਿੱਚ ਅਧੀਆ ਸ਼ਰਾਬ ਦਾ, ਵਗਦੀ ਨਦੀ ਦੇ ਵਿੱਚ ਅਧੀਆ ਸ਼ਰਾਬ ਦਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ।
ਗੱਡੇ ਗਡੀਰੇ ਵਾਲਿਆ, ਗੱਡ ਹੌਲੀ ਹੌਲੀ ਤੋਰ। ਮੈਂ ਗੱਡੇ ਗਡੀਰੇ ਵਾਲਿਆ, ਗੱਡ ਹੌਲੀ ਹੌਲੀ ਤੋਰ। ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋ। ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਤੋਰ। ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ। ਆਇਆ ਰੱਖੜੀ ਦਾ ਦਿਨ, ਕਿੰਨਾ ਕਰਾਂ ਉਹਨੂੰ ਪਿਆਰ, ਸੱਚੀ ਹੋਣਾ ਨੀ ਉਹ ਕਿੱਥੇ ਲੱਗੇ ਜੇ ਨਜ਼ਰ, ਬੂਹੇ ਨਿੰਬੂ ਟੰਗਿਆ। ਨੀ ਮੈਂ ਸੁੱਖਾਂ ਸੁੱਖ ਸੁੱਖ ਸੋਹਣਾ ਵੀਰ ਮੰਗਿਆ। ਨੀ ਮੈਂ ਸੁੱਖਾਂ ਸੁੱਖ ਸੁੱਖ ਸੋਹਣਾ ਵੀਰ ਮੰਗਿਆ। ਨੀ ਮੈਂ ਬਾਬਾ ਜੀ ਦੇ ਘਰੋਂ ਸੋਹਣਾ ਵੀਰ ਮੰਗਿਆ।
ਓ ਮਾੜੇ ਪਿੱਛੇ ਨੂੰ ਕਰ ਲਓ, ਮਾੜੇ ਪਿੱਛੇ ਨੂੰ ਕਰ ਲਓ।
ਨਹੀਂ, ਛੋਟੀਆਂ ਕੁੜੀਆਂ ਤਾਂ ਪਵਾਈ ਚੱਲੋ ਜੀ।
ਹਾਂ, ਹਾਂ, ਕੋਈ ਨਹੀਂ।
ਫੇਰ ਹੀ ਸਿੱਖਣਗੀਆਂ ਨਾ।
ਪਾਣਾ ਬੋਲੀ ਹੋਈ।
ਵੱਡੀਆਂ ਡੀਜੇ ਵਾਲੀਆਂ ਰਹਿ ਗਈਆਂ।
ਪਾ ਕਿਹੜੀ ਆਉਂਦੀ? ਆਉਂਦੀ ਬੋਲੀ? ਤੂੰ ਯਾਦ ਕਰ, ਤੂੰ ਯਾਦ ਕਰ। ਆ ਬੱਚੇ, ਓਏ ਯਾਦ ਕਰਾ ਦੋ, ਮੈਂ ਦੇ ਦੂੰ, ਮੈਂ ਕਹਿੰਦੀ ਆ। ਅੱਜ ਪਾ, 12 ਹੀ ਪਾ ਪਾ।
ਐਡਾ ਵੱਡਾ ਟੋਆ।
ਯਾਦ ਕਰੋ ਤੁਸੀਂ, ਯਾਦ ਕਰੋ ਉਹਨੂੰ, ਯਾਦ ਕਰੋ।
ਐਡਾ ਵੱਡਾ ਟੋਆ ਮੈਥੋਂ ਟੱਪਿਆ ਨਾ ਜਾਵੇ, ਐਡਾ ਵੱਡਾ ਟੋਆ ਮੈਥੋਂ ਟੱਪਿਆ ਨਾ ਜਾਵੇ, ਨੌਕਰੀ ਲਵਾ ਦੇ ਚਰਖਾ ਕੱਤਿਆ ਨਾ ਜਾਵੇ, ਨੌਕਰੀ ਲਵਾ ਦੇ ਚਰਖਾ ਕੱਤਿਆ ਨਾ ਜਾਵੇ। ਐਡਾ ਵੱਡਾ ਟੋਆ ਤੈਨੂੰ ਟੱਪਣਾ ਪਊਗਾ, ਨੌਕਰੀ ਨਹੀਂ ਮਿਲਣੀ ਚਰਖਾ ਕੱਤਣਾ ਪਊਗਾ, ਨੌਕਰੀ ਨਹੀਂ ਮਿਲਣੀ ਚਰਖਾ ਕੱਤਣਾ ਪਊਗਾ। ਟਿੱਕਾ ਵੀ ਨੀ ਸਜਦਾ, ਬਿੰਦੀ ਵੀ ਨੀ ਸਜਦੀ, ਟਿੱਕਾ ਵੀ ਨੀ ਸਜਦਾ, ਬਿੰਦੀ ਵੀ ਨੀ ਸਜਦੀ, ਸਜਦੀ ਬਲੈਕ ਵਾਲੀ ਸਾੜੀ, ਆਪ ਪੀਂਦਾ ਬੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ, ਨੀ ਆਪ ਪੀਂਦਾ ਬੰਦ ਬੋਤਲਾਂ। ਹੋਰਾਂ ਨੀ ਪੀਤੀ ਤੁੱਕਾ ਤੁੱਕਾ, ਹੋਰਾਂ ਨੀ ਪੀਤੀ ਤੁੱਕਾ ਤੁੱਕਾ, ਫੁੱਫੜਾਂ ਨੇ ਪੀਤੀ ਦੜਮ ਕਰਕੇ, ਨਾਲ ਵਿੱਚ ਡਿੱਗਿਆ ਕਰਕੇ, ਨਾਲ ਵਿੱਚ ਡਿੱਗਿਆ ਦੜਮ ਕਰਕੇ।
ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਪਈ ਆਂ ਹੱਸ ਕੁੜੇ, ਮੈਂ ਲੰਮੇ, ਮੈਂ ਲੰਮੇ ਪਾਏ ਪੈਣ। ਮੇਰੇ ਦਿਲ ਦੀ, ਮੇਰੇ ਦਿਲ ਦੀ ਰੀਝ ਪੁਗਾ ਦਿਓ ਨੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ, ਮੇਰੇ ਸਹੁਰੇ ਨੂੰ।
ਆਇਆ ਰੱਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ ਮੇਲਾ, ਆਇਆ ਰੱਖੜੀ ਦਾ ਵੇਲਾ ਮੈਨੂੰ ਚਾਅ ਜਿਵੇਂ, ਜਿਵੇਂ ਚੂਰੀ ਦੇ ਛੰਨੇ ਵਾਂਗ ਖੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ, ਮੈਨੂੰ ਲੱਖਾਂ ਵਿੱਚੋਂ ਇੱਕ ਮੇਰਾ ਵੀਰ ਕੁੜੀਓ।
ਪਹੁੰਚੇ ਸੀ ਆਪਾਂ ਪਿੰਡ ਰੰਗੀਆਂ ਤੇ ਇੱਥੇ ਜਿਹੜਾ ਤੀਆਂ ਦਾ ਤਿਉਹਾਰ ਅੱਜ ਮਨਾਇਆ ਗਿਆ ਸੀਗਾ। ਜਿਹੜੇ ਪਤਵੰਤੇ ਸੱਜਣ ਨੇ, ਜਿਨ੍ਹਾਂ ਦੀ ਬਦੌਲਤ ਇਹ ਸਾਡੀਆਂ ਧੀਆਂ ਭੈਣਾਂ ਸਾਲਾਂ ਬਾਅਦੋਂ ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇ, ਉਪਰਾਲਾ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਨੂੰ ਤੁਹਾਡੇ ਨਾਲ ਮਿਲਾਉਣ ਲੱਗੇ ਹਾਂ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਸਾਡੇ ਨਾਲ ਨੇ ਜੀ ਅੰਮ੍ਰਿਤਪਾਲ ਸਿੰਘ ਜੀ ਰਾਜੂ। ਤੇ ਸਰਪੰਚ ਸਾਹਿਬ, ਤੁਹਾਡੇ ਮਨ 'ਚ ਕਿਵੇਂ ਆ ਗਿਆ ਵੀ ਅਸੀਂ ਇਹ ਜਿਹੜਾ ਉਪਰਾਲਾ
ਇਹ ਧੀਆਂ ਲਈ ਮੈਨੂੰ ਬਹੁਤ ਹੈਗਾ ਸੀ ਮਨ 'ਚ ਵੀ ਧੀਆਂ ਨੂੰ ਕੋਈ ਪਲੇਟਫਾਰਮ ਨਹੀਂ ਮਿਲਦਾ ਹੈਗਾ।
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਬਾਹਰ ਨਿਕਲਣ ਲਈ ਸਮਾਂ ਨਹੀਂ ਮਿਲਦਾ ਹੈਗਾ।
ਹਾਂਜੀ।
ਇੱਕ ਛੋਟਾ ਜਿਹਾ ਅਸੀਂ ਪਿੰਡ ਦੇ ਸਾਰੇ ਲੋਕਾਂ ਦੇ ਨਾਲ ਜੁੜ ਕੇ, ਇਹਨਾਂ ਦੇ ਸੰਯੋਗ ਨਾਲ ਇੱਕ ਬਹੁਤ ਸੋਹਣਾ ਤੀਆਂ ਦਾ ਤਿਉਹਾਰ ਮਨਾਉਣਾ ਸ਼ੁਰੂ ਕਰਿਆ ਤੇ ਇੱਕ ਵਾਰੀ ਅਸੀਂ ਪਹਿਲਾਂ ਮਨਾਇਆ, ਫਿਰ ਸੈਕੰਡ ਵਾਰ, ਐਤਕੀ ਥਰਡ ਵਾਰ ਮਨਾ ਰਹੇ ਆ।
ਜੀ।
ਹਾਂ, ਤੁਹਾਡੇ ਸਾਰੇ ਯਾਰਾਂ ਦੋਸਤਾਂ ਦੀ ਮਿਹਰ ਨਾਲ ਇਹ ਤਿਉਹਾਰ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ।
ਬਿਲਕੁਲ ਜੀ।
ਤੇ ਗਾਹਾਂ ਨੂੰ ਅਸੀਂ ਹੋਰ ਵੀ ਉੱਚ ਪੱਧਰ ਤੇ ਮਨਾਇਆ ਕਰਾਂਗੇ।
ਬਿਲਕੁਲ ਜੀ। ਸੋ ਬਹੁਤ ਜਿਹੜਾ ਨਾ ਤੁਹਾਡਾ ਇਹ ਵਧੀਆ ਉਪਰਾਲਾ, ਸਲਾਹੁਣਯੋਗ ਉਪਰਾਲਾ ਹੈ। ਤੇ ਸੱਜਣੋ, ਸਾਡੇ ਨਾਲ ਪਿੰਡ ਦੇ ਪਤਵੰਤੇ ਸੱਜਣ ਖੜੇ ਨੇ। ਇਹ ਸਲੂਟ ਬਣਦਾ ਇਹਨਾਂ ਦੀ ਸੋਚ ਨੂੰ, ਕਿਉਂਕਿ ਬਹੁਤ ਲੋਕ ਇਦਾਂ ਦੇ ਵੀ ਆ ਜਿਹੜੇ ਇਹ ਡਰੀ ਜਾਂਦੇ ਹੁੰਦੇ ਵੀ ਯਾਰ ਸਾਡੀ ਜੇਬ ਚੋਂ ਖਰਚਾ ਆਊ, ਸਾਨੂੰ ਬੈਨੀਫਿਟ ਕੀ ਆ। ਪਰ ਐਦੋਂ ਵੱਡਾ ਜਿਵੇਂ ਕਹਿ ਦਈਏ ਬੈਨੀਫਿਟ ਨਹੀਂ ਹੋ ਸਕਦਾ, ਐਦੋਂ ਵੱਡੀਆਂ ਅਸੀਸਾਂ ਨਹੀਂ ਹੋ ਸਕਦੀਆਂ ਜਿਹੜੀਆਂ ਧੀਆਂ ਇੱਕ ਦੂਜੇ ਨੂੰ ਮਿਲ ਕੇ ਵੀ ਸਮੁੱਚੇ ਨਗਰ ਪੰਚਾਇਤ ਨੂੰ ਦੇ ਦੇਣ, ਵੀ ਜਿਨ੍ਹਾਂ ਦੀ ਬਦੌਲਤ ਸਾਰੇ ਜਾਣੀਆਂ 10 ਮਿੰਟ ਦਿਲ ਦੀਆਂ ਭਾਵਨਾਵਾਂ ਨੇ ਜਿਹੜੀਆਂ ਇੱਕ ਦੂਜੇ ਦੇ ਨਾਲ ਸਾਂਝੀਆਂ ਕਰ ਲੈਂਦੀਆਂ ਨੇ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਗੁਜ਼ਾਰਿਸ਼ ਕਰਦਾ, ਜਿੰਨੇ ਵੀ ਭਰਾ ਇਹ ਵੀਡੀਓ ਨੂੰ ਵੇਖ ਰਹੇ ਆ, ਵੀ ਇਦਾਂ ਦੇ ਉਪਰਾਲੇ ਕਰਿਆ ਕਰੋ। ਤਾਂ ਕਰਕੇ ਜਿਹੜੇ ਆਪਣਾ ਪਿੰਡਾਂ ਦਾ ਏਕਾ ਹੁੰਦਾ, ਧੀਆਂ ਭੈਣਾਂ ਇੱਕ ਦੂਜੇ ਆਪਣੇ ਇਸ ਉਪਰਾਲੇ ਦੇ ਸਦਕਾ ਵੀ ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦੀਆਂ ਨੇ। ਜ਼ਰੂਰ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਿਹਾ ਕਰੋ ਜੀ। ਸਤਿ ਸ੍ਰੀ ਅਕਾਲ, ਧੰਨਵਾਦ।